Hello everyone, welcome back to my YouTube channel. ਦੋਸਤੋ, ਸਵੇਰ ਹੋ ਗਈ ਆ ਤੇ ਅੱਜ ਮੈਂ ਫਿਰ ਬਣਾ ਰਹੀ ਹਾਂ ਆਲੂ ਪੂਰੀ। ਐਂਡ ਇਹ ਮੈਂ ਨਾ, ਸਾਡੇ ਮਿਕਸੀ ਖਰਾਬ ਹੋ ਗਈ ਸੀ ਦੋਸਤੋ, ਤੇ ਮੈਂ ਚੌਪਰ ਲੈ ਕੇ ਆਈ ਹਾਂ ਨਵਾਂ, ਤੇ ਉਹਦੇ ਵਿੱਚ ਮੈਂ ਬਣਾ ਰਹੀ ਹਾਂ ਪਿਆਜ਼ ਤੇ ਟਮਾਟਰ ਦਾ ਮਸਾਲਾ। ਦੋਸਤੋ, ਅੱਜ ਮੈਂ ਮਟਰ ਦੀ ਸਬਜ਼ੀ ਨਾਲ ਬਣਾ ਰਹੀ ਹਾਂ ਪੂਰੀ। ਦੋਸਤੋ, ਆ ਦੂਸਰੀ ਸਾਈਡ ਤੇ ਇੱਕ ਮੈਂ ਟੋਪੀਆ ਰੱਖ ਲਿਆ ਗੈਸ ਤੇ। ਇਹ ਪਾਤੀ ਕੱਚੀ ਹਲਦੀ ਐਂਡ ਅਦਰਕ। ਇਹ ਮੇਰੀ ਬੇਟੀ ਨੂੰ ਕੋਲਡ ਹੋ ਗਿਆ ਸੀ। ਨਾਰਮਲ ਵੀ ਰੱਖ ਸਕਦੇ ਆ।
ਪਹਿਲੀ ਪੂੜੀ ਫੁਲਾਤੀ।
ਦੋਸਤੋ, ਅੱਜ ਮੈਂ ਸੋਚਿਆ ਨਾਸ਼ਤੇ ਦੇ ਵਿੱਚ ਪੂਰੀ ਬਣਾ ਲੈਂਦੇ ਆ। ਵੈਸੇ ਸਾਡੇ ਆ ਸਕੀਮ ਜਿਹੀ ਬਣ ਗਈ, ਤੇਲ ਜ਼ਿਆਦਾ ਗਰਮ।
ਤੇਰਾ ਖਾ ਕੇ ਤਾਂ ਉਹ ਬੋਲ ਦੂਗਾ ਸ਼ਾਇਦ ਹਰਪਾਲ ਦੁਕਾਨ ਤੇ ਬੰਦੇ। ਜਿਵੇਂ ਅਲੀ ਹੋਰਾਂ ਨੂੰ ਨਹੀਂ ਮਿਲਦੇ ਭਲਾ ਉਹ।
ਦੋਸਤੋ, ਸਾਡੇ ਨਾ ਘਰੇ ਚੂਹਾ ਵੜ ਗਿਆ ਸੀ ਇੱਕ ਦਿਨ ਤੇ ਉਹਨੇ ਨਾ ਮੇਰਾ ਪਲਾਜ਼ੋ ਕੱਟਤਾ ਸਾਰਾ ਹੀ। ਅੱਜ ਥੋੜਾ ਜਿਹਾ ਮੇਰਾ ਮੂਡ ਸਹੀ ਨਹੀਂ ਹੈ।
ਕੋਈ ਨਹੀਂ, ਪੂੜੀਆਂ ਤੂੰ ਇੰਨੀਆਂ ਸੋਹਣੀਆਂ ਬਣਾਤੀਆਂ, ਸਬਜ਼ੀ ਇੰਨੀ ਜ਼ਿਆਦਾ ਸਵਾਦ ਹੈ।
ਦੋਸਤੋ, ਅੱਜ ਅਸੀਂ ਆਏ ਸੀ ਜੁਬਲੀ ਵਾਕ ਕੈਫੇ ਐਂਡ ਹੁਣ ਅਸੀਂ ਮੰਗਾਈ ਆ ਟੀ। ਦੇਖੋ ਦੋਸਤੋ, ਨੈਕਸਟ ਡੇ ਹੋ ਗਿਆ ਤੇ ਹੁਣ ਮੈਂ ਸੋਚਿਆ ਫਟਾਫਟ ਆਹ ਨਾਸ਼ਤਾ ਕਰਕੇ ਤੇ ਫਿਰ ਕੱਢਦੇ ਆ ਸਰਦੀ ਵਾਲੇ ਕੱਪੜੇ। ਤੇ ਆਪਾਂ ਨਾ ਇੱਥੇ ਇੱਕ ਜਗ੍ਹਾ ਜੀ ਬਣਾ ਲਈਏ ਕਾਕੂ। ਦੋਸਤੋ, ਮੈਂ ਆਮਲੇ ਸੁਕਾਏ ਆ ਧੁੱਪ ਦੇ ਵਿੱਚ ਇਹ, ਤੇ ਆਪਦੇ ਵਾਲਾਂ ਵਾਸਤੇ ਇਹਨੂੰ ਮੈਂ ਯੂਜ਼ ਕਰੂੰਗੀ, ਪਾਊਡਰ ਬਣਾ ਲੂੰਗੀ ਇਹਦਾ। ਕੱਪੜੇ ਕੱਢੇ ਆ, ਸਰਦੀ ਆ ਗਈ ਹੈ ਤੇ ਮੌਸਮ ਬਹੁਤ ਚੇਂਜ ਹੋ ਗਿਆ, ਠੰਡ ਹੋ ਗਈ। ਤੇ ਹੁਣ ਅੱਜ ਆ ਨਾ ਕੱਪੜੇ ਕੱਢੇ ਆ ਅਸੀਂ ਸਰਦੀ ਵਾਲੇ, ਤੇ ਇਹਨਾਂ ਨੂੰ ਇੱਕ ਵਾਰੀ ਜਿਹੜੇ ਦੂਸਰੇ ਜਿਵੇਂ ਕੋਈ ਉਹ ਹੈਗੇ ਸਪੇਅਰ ਕੱਪੜੇ ਆ ਕੋਈ ਜਿਵੇਂ, ਉਹਨਾਂ ਨੂੰ ਕੱਢ ਦਿਆਂਗੇ, ਕਿਸੇ ਨੂੰ ਦੇ ਦਿਆਂਗੇ, ਦਾਨ ਕਰ ਦਿਆਂਗੇ, ਤੇ ਬਾਕੀ ਅਸੀਂ ਕੱਢ ਕੇ ਵਾਸ਼ ਕਰ ਲਾਂਗੇ।
ਇਹ ਵਾਲੀ ਦੇ ਦੋ, ਮੈਂ ਨਹੀਂ ਪਾਉਣੀ।
ਨਹੀਂ ਪਾਉਣੀ?
ਇਹ ਤਾਂ ਵਧੀਆ ਹੈ।
ਆ ਦੇਖ ਨਾ, ਮੈਂ ਤੈਨੂੰ ਦਿਖਾਉਣਾ ਹੈ, ਕਿਉਂ ਨਹੀਂ ਪਾਉਣੀ। ਬੋਰੈਲੋ।
ਚੱਲ ਠੀਕ ਹੈ, ਸਾਈਡ ਤੇ ਰੱਖ ਦੇ ਫਿਰ।
ਨਹੀਂ, ਇਹਨੂੰ ਮੈਂ ਖੋਲ ਖੁੱਲ ਕੇ ਦਾ ਬੈਗ ਬਣਾਦਾ, ਹੈਂਡ ਬੈਗ ਬਹੁਤ ਸੋਹਣਾ ਬਣੂਗਾ।
ਬਣਾ ਲਈ ਚਲ।
ਇਹਦਾ ਵੇਸ ਪਾਇਆ ਹੈ ਨਾ, ਇਹੋ ਜਿਹੇ ਹੁੰਦੇ ਬੈਗ।
ਸੱਚ ਹਾਂ, ਲੈ ਇਹ ਤਾਂ ਸਪੰਜ ਹੈ, ਇਹ ਬਹੁਤ ਪੁਰਾਣਾ।
ਇਹ ਬਹੁਤ ਸੋਹਣਾ ਦੁਪੱਟਾ ਹੈ, ਸਪੇਅਰ ਰੱਖ ਲੈਣਾ, ਕਿਸੇ ਸੂਟ ਤੇ ਕੰਮ ਕੰਮ ਆਊਗਾ।
ਅੱਛਾ, ਇਹ ਰੱਖਣਾ ਜਾਂ ਇਹਦਾ ਕੁਛ ਬਣਾ।
ਕਿਸੇ ਹੋਰ ਸੂਟ ਨਾਲ ਹੋਰ।
ਇਹ ਨਾ ਥੋੜਾ ਜਿਵੇਂ ਨਾ ਹਾਰਡ ਜਿਹਾ ਹੈ, ਜਿਵੇਂ ਖੜਮਾ ਖੜਮਾ ਜਿਹਾ।
ਖੜਮਾ ਹੀ ਹੈ, ਫੇਮਸ ਹੈ ਨਾ ਖੜਮਾ।
ਲੈ ਆਵਾਂਗੇ। ਆ ਮੇਰੀ ਜੈਕਟ ਹੈ।
ਗੁੱਡ ਪੀਸ। ਆ ਤੇਲ ਦੇਖ ਲਓ।
ਹਾਂ, ਦੇਖ ਦੇਖ ਰਹੀ ਹਾਂ।
ਚਾਹ ਪੀਤੀ ਹੈ?
ਸੈਰ ਨਹੀਂ ਕੀਤੀ। ਜਦੋਂ ਦੋਧੀ ਅੱਜ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਦੋਧੀ ਨੇ ਫਿਰ ਬਿੱਲਾਂ ਮਾਰੀਆਂ, ਫਿਰ ਮੈਂ ਗਈ ਉੱਠ ਕੇ। ਦੋਸਤੋ, ਹੁਣ ਮੈਂ ਨਹਾ ਧੋ ਕੇ ਤਿਆਰ ਹੋ ਕੇ ਚੱਲੀ ਆ ਬਾਹਰ ਮਾਰਕੀਟ ਘਰ ਦਾ ਸਮਾਨ ਲੈਣ। ਖਾਣ ਨੂੰ ਨਹੀਂ ਨਾ ਹੁੰਦਾ, ਫਿਰ ਆਹ ਵਾਲੇ ਬਿਸਕੁਟ ਖਾ ਸਕਦੇ।
ਹੂੰ।
ਗਾਇਸ, ਦੇਖੋ, ਅਸੀਂ ਨਾ ਘਿਓ ਮੰਗਾਇਆ ਸੀ, ਹੁਣ ਆ ਗਿਆ ਘਿਓ ਸਾਡਾ, ਆਨਲਾਈਨ ਮੰਗਾਇਆ ਸੀ।
ਆਏ ਆ ਦੀਵੇ। ਘੀ ਦੇਖੋ guys. Thank you so much Kahna Gaushala.
ਹੁਣ ਦੋਸਤੋ, ਅਸੀਂ ਚੱਲੇ ਆਂ ਸਾਗ ਲੈਣ ਸਬਜ਼ੀ ਮੰਡੀ, ਸਾਗ ਐਂਡ ਸਬਜ਼ੀਆਂ। ਤੇ ਇੱਕ ਹਫਤੇ ਦੀਆਂ ਮੈਂ ਸੋਚਿਆ ਲਿਆ ਕੇ ਰੱਖ ਲੈਂਦੇ ਹਾਂ, ਫੇਰ ਡੇਲੀ ਡੇਲੀ ਨਹੀਂ ਜਾਣਾ ਪੈਂਦਾ।
ਇੱਕ ਅੱਧੇ ਤਾਂ ਹੋ ਹੀ ਜਾਂਦੇ ਨੇ।
ਹੈਂ?
ਇੱਕ ਅੱਧੇ ਤਾਂ ਐਂ ਤਾਂ ਮਾੜਾ ਮੋਟਾ ਹਾਂਜੀ।
20 ਦੀ ਇਹ? ਮੇਥੀ। ਹਾਂ, ਦੰਦਲ ਵਧੀਆ ਵੈਸੇ, ਪੱਤੇ ਅਜੇ ਹੈ ਨਹੀਂ ਹਨਾ।
ਪੱਤਾ ਹੈ ਨਹੀਂ, ਬਿਲਕੁਲ ਨਹੀਂ ਹੈਗੀ ਨਾ।
ਇਹ ਜਿਹਾ ਹੀ ਚਾਹੀਦਾ ਸਾਨੂੰ।
ਉਹ ਮੇਥੀ ਪਾਲਕ ਜੀ।
ਬਸ ਮੇਥੀ ਪਾਲਕ ਤਾਂ ਲੈ ਲਈ।
ਲਿਓ ਜੀ।
ਸਕਦੇ?
ਨਹੀਂ, ਹਲੇ ਨਹੀਂ, ਇਸ ਤਰ੍ਹਾਂ ਦੇ ਵੀ
ਅੱਛਾ।
ਅੱਧਾ ਕਿਲੋ।
ਐਂ ਕਰ, 60 ਰੁਪਇਆ ਕਰ ਦੇ ਯਾਰ, ਕਿੰਨਾ ਹੋਇਆ?
ਹਨੇਰਾ ਹੋਇਆ ਪਿਆ ਦੋਸਤੋ, ਠੰਡ ਵੀ ਕਾਫੀ ਹੋ ਗਈ ਹੈ। ਸਬਜ਼ੀ ਮੰਡੀ ਸਾਡੇ ਨੇੜੇ ਹੀ ਹੈ ਇੱਥੇ ਘਰ ਦੇ, ਤੇ ਮੈਂ ਸੋਚਿਆ ਚਲੋ ਨਾਲੇ ਸੈਰ ਹੋ ਜੂਗੀ, ਲੈ ਆਉਨੇ ਜਾ ਕੇ।
ਦੋਸਤੋ, ਹੁਣ ਮੈਂ ਸਾਗ ਦੀ ਤਿਆਰੀ ਕਰਤੀ ਹੈ ਸ਼ੁਰੂ।
ਬਹੁਤ ਟਾਈਮ ਲੱਗਦਾ। ਐਂਡ ਬਸ ਥੋੜਾ ਜਿਹਾ ਰਹਿ ਗਿਆ, ਵੈਸੇ ਤਾਂ ਕੱਟਿਆ ਗਿਆ ਸਾਰਾ, ਪਾਲਕ ਰਹਿ ਗਈ ਤੇ ਬਾਥੂ, ਤੇ ਫਿਰ ਉਸ ਤੋਂ ਬਾਅਦ ਕੱਟ ਕੇ ਧੋ ਕੇ ਇਹਨੂੰ ਫਿਰ ਪਾਵਾਂਗੇ ਕੁੱਕਰ 'ਚ। ਤੇ ਦੋਸਤੋ, ਪਹਿਲਾਂ ਅਸੀਂ ਅੱਜ ਸਵੇਰ ਗਏ ਸੀ 12 ਕੁ ਵਜੇ ਗੁਰਦੁਆਰੇ, ਤੇ ਉਸ ਤੋਂ ਬਾਅਦ ਫਿਰ ਆ ਕੇ ਮੈਂ ਸੌਂ ਗਈ।
ਟੇਕਣ ਗਏ ਸੀ।
ਅੱਜ ਕਾਫੀ ਨੀਂਦ ਆ ਗਈ ਸੀ ਮੈਨੂੰ, ਥਕਾਵਟ ਜੀ ਹੋ ਗਈ ਸੀ। ਗੁਰਦੁਆਰੇ ਸਾਨੂੰ ਕਾਫੀ ਟਾਈਮ ਲੱਗ ਗਿਆ। ਤੇ ਅੱਜ ਦੋਸਤੋ ਮੈਂ ਬਣਾਉਂਗੀ ਸਾਗ ਦੇ ਨਾਲ ਮੱਕੀ ਦੀ ਰੋਟੀ।
ਹੂੰ।
ਬੜਾ ਟਾਈਮ ਲੱਗਦਾ ਕਾਕੂ ਸਾਗ ਤੇ।
ਖਾਣਾ ਹੀ ਸੌਖਾ ਹੈ।
ਇਹਦਾ ਦੋਸਤੋ ਸਾਗ ਨਾ ਖਾਣਾ ਹੀ ਸੌਖਾ ਹੈ, ਬੜਾ ਟਾਈਮ ਲੱਗਦਾ। ਪਹਿਲਾਂ ਹੀ ਜਿਵੇਂ ਨਾ ਬੋਝ ਜਿਹਾ ਪੈ ਜਾਂਦਾ, ਭਾਰ ਜਿਹਾ ਦਿਮਾਗ ਤੇ ਆ ਤੜਕਾ, ਲਸਣ, ਅਦਰਕ, ਪਤਾ ਨਹੀਂ ਕੀ ਕੁਛ।
ਇਹ ਹੂੰ।
ਜਿਵੇਂ ਉਦਣ ਭਾਰਤੀ ਕਹਿੰਦੀ ਸੀ, ਸੁਬਾਹ ਦੇ ਲੱਗੇ ਮੈਂ ਕਹਿੰਦੀ ਸਾਗ ਬਣਾਉਣ।
ਹੂੰ।
ਪਹਿਲਾਂ ਉਦੋਂ ਗਿੱਦੜਬਾਹਾ ਬੀਬੀ ਸੱਚ ਆਖ ਦਿੰਦੀ ਹੁੰਦੀ ਸੀਗੀ ਵੀ ਮੇਰੇ ਹੱਥ ਦਾ ਸਾਗ ਮੈਂ ਬਹੁਤ ਸਵਾਦ ਬਣਾਉਂਦੀ ਹਾਂ। ਮੇਥੀ ਥੋੜੀ ਜਿਹੀ ਸਾਗ 'ਚ ਮੈਂ ਮੇਥੀ ਵੀ ਪਾ ਰਹੀ ਹਾਂ। ਐਂਡ ਸਾਗ ਇੱਧਰ ਮੈਂ ਰੱਖਤਾ ਗੈਸ ਤੇ ਪਾਣੀ ਪਾ ਕੇ। ਸਾਗ ਦੋਸਤੋ ਅੱਜ ਥੋੜਾ ਜਿਹਾ ਮੇਰਾ ਜ਼ਿਆਦਾ ਹੈ ਤੇ ਹੌਲੀ ਹੌਲੀ ਪਾ ਰਹੀ ਹਾਂ ਮੈਂ, ਜਿਵੇਂ ਜਿਵੇਂ ਸਾਗ ਥੱਲੇ ਬੈਠ ਰਿਹਾ ਨਾ ਥੋੜਾ ਥੋੜਾ, ਤੇ ਮੈਂ ਕਿਹਾ ਚੱਲ ਥੋੜੀ ਜਿਹੀ ਮੇਥੀ ਵੀ ਪਾਈ ਦੇ ਕੇ ਟੇਸਟੀ ਜਿਹਾ ਬਣ ਜਾਊਗਾ।
ਹੂੰ।
ਅੱਜ ਦੋਸਤੋ ਸਾਗ ਨੂੰ ਨਾ ਮੈਨੂੰ 10 ਵੱਜਣ ਵਾਲੇ ਆ, ਲੇਟ ਰੱਖਿਆ ਸਾਗ ਅਸੀਂ। ਇਹਦਾ ਕੱਟਣ ਦੇ ਬਹੁਤ ਟਾਈਮ ਲੱਗ ਗਿਆ, ਇੰਨਾ ਟਾਈਮ।
ਹੂੰ।
ਮੰਮੀ,
ਹਾਂ,
ਕਿੰਨਾ ਕੁ ਟਾਈਮ ਲੱਗੂਗਾ?
ਇਹ ਤੇ ਬਹੁਤ ਟਾਈਮ ਲੱਗੂਗਾ ਕਾਕੂ, ਆਪਾਂ ਲੇਟ ਰੱਖਿਆ। ਮੇਰੇ ਤਾਂ ਦੋਸਤੋ ਕਮਰ ਦਰਦ ਕਰਨ ਲੱਗ ਗਈ ਆ, ਮੈਂ ਤਾਂ ਥੱਕ ਗਈ।
ਇਹ ਉਹ ਹੈ ਮੇਥੀ ਦਾਣਾ।
ਮੇਥੀ ਦਾਣੇ।
ਨਹੀਂ ਨਹੀਂ, ਪਾ ਉਹ ਯਾਰ ਕਾਹਦੀ ਰੋਟੀ?
ਮੇਥੀ, ਮੇਥੀ, ਮੇਥੀ।
ਮੇਥੀ ਦੀ ਰੋਟੀ।
ਅਰੇ ਬਾਅਦ ਚ ਜਦੋਂ ਸਾਗ ਧੋਨੇ ਆ ਨਾ, ਉਹ ਚ ਪਾਣੀ ਆ ਜਾਂਦਾ ਵਾਧੂ, ਸਾਗ ਚੋਂ ਨਿਕਲ ਕੇ ਨਾ, ਫਿਰ ਮਿਰਚ ਖਰਾਬ ਨਹੀਂ ਹੁੰਦੀ ਕਦੇ ਵੀ।
ਉਦੋਂ ਮੈਂ ਵੈਸੇ ਹੀ ਨਾ ਪਾਤੀ ਲਿਫਾਫੇ ਚੋਂ ਕੱਢ ਕੇ, ਮੈਨੂੰ ਲਿਫਾਫਿਆਂ ਤੇ ਗੁੱਸਾ ਆ ਗਿਆ ਸੀ।
ਹਾਂ।
ਮਿਰਚਾਂ ਦਾ ਨਾ ਪੇਸਟ ਬਣਾ ਕੇ ਲਿਆ ਕੇ ਨਾ ਇਕੱਠਾ, ਤੇ ਉਹਨੂੰ ਪੀਸ ਕੇ ਤੇ ਮਿਰਚ ਦਾ ਪੇਸਟ ਵਿੱਚ ਇਕੱਠਾ ਬਣਾ ਕੇ ਰੱਖ ਲਓ।
ਅੱਛਾ।
ਹਾਂ, ਤੇ ਮੁੜ ਕੇ ਪਾ ਲਓ ਸਬਜ਼ੀ 'ਚ।
ਵਾਹ।
ਵਿੱਚ ਹਰੀਆਂ ਮਿਰਚਾਂ ਪਾ ਲਓ। ਪਾਣੀ ਜ਼ਿਆਦਾ ਹੋ ਗਿਆ ਕਿਉਂਕਿ ਸਾਗ ਬਾਅਦ 'ਚ ਧੋਤਾ ਨਾ ਅੱਜ, ਫਿਰ ਤਾਂ ਕਰਕੇ ਉਹ ਸਾਗ ਜਿਹੜਾ ਧੋਤਾ ਉਹ ਵੀ ਪਾਣੀ ਵਿੱਚ ਆ ਗਿਆ। ਅੱਜ ਮੈਂ ਦੋਸਤੋ ਘੋਟਣ ਲੱਗੀ ਹਾਂ ਸਾਗ ਮੱਕੀ ਦੇ ਆਟੇ ਨਾਲ। ਆਹ ਦੇਖੋ, ਅੱਜ ਅਸੀਂ ਮੱਕੀ ਦਾ ਆਟਾ ਲਿਆਂਦਾ, ਕਾਫੀ ਸਾਲਾਂ ਬਾਅਦ ਅਸੀਂ ਘੋਟਣ ਲੱਗੇ ਹਾਂ ਦੋਸਤੋ, ਮਤਲਬ ਮੱਕੀ ਦੀ ਰੋਟੀ ਬਣਾਉਣ ਲੱਗੇ ਹਾਂ। ਅਸੀਂ ਮੱਕੀ ਦਾ ਆਟਾ ਹੀ ਨਹੀਂ ਖਾਧਾ ਸੀ ਕਦੇ, ਸਾਗ ਵੈਸੇ ਹੀ ਬਣਾ ਲੈਂਦੇ ਸੀ। ਤੇ ਮੈਂ ਸੋਚਿਆ ਚਲ ਨਾਲੇ ਮੱਕੀ ਦੀ ਰੋਟੀ ਬਣਾ ਲਾਂਗੇ, ਬੱਚੇ ਖਾ ਲੈਣਗੇ। ਤੇ ਹੁਣ ਮੈਂ ਲੱਗੀ ਘੋਟਣ ਸਾਗ।
ਹੁਣ ਮੈਂ ਦੋਸਤੋ ਗੁੰਨ ਰਹੀ ਹਾਂ ਮੱਕੀ ਦਾ ਆਟਾ ਤੇ ਅੱਜ ਮੱਕੀ ਦੇ ਆਟੇ ਦੀ ਰੋਟੀ ਬਣਾਉਂਗੀ ਮੈਂ। ਕਾਫੀ ਸਾਲਾਂ ਬਾਅਦ ਬਣਾਉਣ ਲੱਗੀ ਹਾਂ ਮੈਂ ਮੱਕੀ ਦੀ ਰੋਟੀ, ਅਸੀਂ ਬਣਾਈ ਨਹੀਂ। ਸਾਗ ਵੀ ਬਣ ਗਿਆ, ਤਿਆਰ ਹੋ ਗਿਆ ਮੇਰਾ।
ਦੋਸਤੋ, ਅਸੀਂ ਨਾ ਰਾਤ ਲੇਟ ਹੋ ਗਏ ਸੀ ਤਾਂ ਮੈਂ ਵੀਡੀਓ ਸ਼ੂਟ ਕਰਨਾ ਭੁੱਲ ਗਈ ਸੀ ਰੋਟੀ ਦੀ। ਤੇ ਸਾਗ ਬਹੁਤ ਟੇਸਟੀ ਬਣਿਆ ਸੀ, ਮੱਕੀ ਦੀ ਰੋਟੀ ਵੀ ਬਹੁਤ ਟੇਸਟੀ ਬਣੀ ਸੀ। ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ, ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।